ਗਲੋਬਲ ਸਟਾਰ ਬਣ ਚੁੱਕੇ Diljit Dosanjh ਦਾ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਐਪਲ ਸਟੂਡੀਓਜ਼ ਦੇ ਵਿੱਚ ਲਾਸ ਐਂਜਲਸ ਦੇ ਵਿੱਚ ਸਵਾਗਤ ਕੀਤਾ ਗਿਆ। ਪੂਰੇ ਭਾਰਤੀ ਰੀਤੀ ਰਿਵਾਜਾਂ ਦੇ ਨਾਲ ਉਸ ਦਾ ਸਵਾਗਤ ਕੀਤਾ ਗਿਆ। ਇਹ ਜਿਹੜਾ ਮਾਣ ਸਤਿਕਾਰ ਮਿਲਿਆ, ਇਹ Diljit Dosanjh ਨੇ ਖੁਦ ਆਪਣੀ ਮਿਹਨਤ ਦੇ ਨਾਲ ਕਮਾਇਆ। ਜਦੋਂ ਖੁਦ ਦਿਲਜੀਤ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਨਾਲ ਲੈ ਕੇ ਤੁਰਦਾ ਤਾਂ ਹਰ ਕੋਈ ਉਸ ਨੂੰ ਸਲਾਮ ਵੀ ਕਰਦਾ ਤੇ ਹਰ ਕੋਈ ਉਸ ਨੂੰ ਰਿਸਪੈਕਟ ਵੀ ਕਰਦਾ। ਪਰ Diljit Dosanjh ਦੇ ਨਾਲ ਕੁਝ ਆਪਣੇ ਹੀ ਵਿਤਕਰਾ ਕਰ ਰਹੇ ਨੇ। ਉਸ ਵਿਤਕਰੇ ਦੇ ਉੱਤੇ ਗੱਲ ਕਰਾਂਗੇ। ਸੋ ਆਓ ਸ਼ੁਰੂ ਕਰਦੇ ਹਾਂ। ਬਹੁਤ ਸਾਰੇ ਕਲਾਕਾਰ ਹੁੰਦੇ ਨੇ ਜਿਨ੍ਹਾਂ ਦਾ ਇੱਕ ਦੌਰ ਆਉਂਦਾ ਹੈ ਅਤੇ ਚਲਾ ਜਾਂਦਾ ਹੈ, ਪਰ ਕੁਝ ਹੀ ਅਜਿਹੇ ਕਲਾਕਾਰ ਹੁੰਦੇ ਨੇ ਜੋ ਸਮੇਂ ਦੇ ਨਾਲ-ਨਾਲ ਚੱਲਦੇ ਨੇ ਅਤੇ ਸਦਾ ਬਹਾਰ ਬਣ ਜਾਂਦੇ ਨੇ। ਜੀ ਹਾਂ, ਅਜਿਹਾ ਹੀ ਇੱਕ ਪੰਜਾਬੀ ਕਲਾਕਾਰ ਪੂਰੀ ਦੁਨੀਆ ਦੇ ਵਿੱਚ ਛਾਇਆ ਹੋਇਆ, ਜਿਸ ਦਾ ਨਾਮ ਹੈ Diljit Dosanjh. Diljit Dosanjh ਹੁਣ ਸਿਰਫ ਪੰਜਾਬੀਆਂ ਦਾ ਹੀ ਨਹੀਂ, ਸਗੋਂ ਪੂਰੀ ਦੁਨੀਆ ਦੇ ਲੋਕਾਂ ਦੇ ਦਿਲਾਂ ਉੱਪਰ ਰਾਜ ਕਰਨ ਵਾਲਾ ਕਲਾਕਾਰ ਬਣ ਗਿਆ। ਭਾਵੇਂ ਕਿਸੇ ਨੂੰ ਪੰਜਾਬੀ ਸਮਝ ਆਂਦੀ ਹੋਵੇ ਜਾਂ ਨਹੀਂ, ਪਰ ਦਿਲਜੀਤ ਦੀ ਆਵਾਜ਼ ਉਹਨਾਂ ਦੇ ਦਿਲਾਂ ਤੱਕ ਆਪਣੀ ਗੱਲ ਪਹੁੰਚਾ ਹੀ ਦਿੰਦੀ ਹੈ। ਅੱਜ ਦਿਲਜੀਤ ਦੀ ਇੱਕ ਹੋਰ ਨਵੀਂ ਉਪਲਬਧੀ ਬਾਰੇ ਗੱਲ ਕਰਾਂਗੇ, ਜਿੱਥੇ ਪਹੁੰਚਣ ਵਾਲਾ Diljit Dosanjh ਪਹਿਲਾ ਪੰਜਾਬੀ ਗਾਇਕ ਬਣ ਗਿਆ। ਜੀ ਹਾਂ, ਬੀਤੇ ਦਿਨੀ Diljit Dosanjh ਐਪਲ ਦੇ ਲਾਸ ਏਂਜਲਸ ਵਾਲੇ ਸਟੂਡੀਓ ਦੇ ਵਿੱਚ ਪਹੁੰਚਿਆ, ਜਿੱਥੇ ਉਸ ਦਾ ਸਵਾਗਤ ਬੜੇ ਹੀ ਨਿੱਘੇ ਤਰੀਕੇ ਦੇ ਨਾਲ ਕੀਤਾ ਗਿਆ। ਸਭ ਤੋਂ ਰੋਚਕ ਗੱਲ ਇਹ ਰਹੀ ਕਿ ਇੱਥੇ Diljit Dosanjh ਦਾ ਸਵਾਗਤ ਸਰ੍ਹੋਂ ਦਾ ਤੇਲ ਚੋ ਕੇ ਕੀਤਾ ਗਿਆ, ਜੋ ਕਿ ਭਾਰਤੀ ਸੱਭਿਆਚਾਰ ਦੇ ਵਿੱਚ ਇੱਕ ਵਿਸ਼ੇਸ਼ ਮਹਿਮਾਨ ਦੇ ਖੁਸ਼ਹਾਲ ਅਤੇ ਸ਼ੁਭ ਆਗਮਨ ਦੀ ਕਾਮਨਾ ਕਰਨ ਦਾ ਇੱਕ ਪ੍ਰਤੀਕ ਹੈ। ਇਸ ਪਰੰਪਰਾ ਦੇ ਨਾਲ Apple Studio ਨੇ ਨਾ ਸਿਰਫ ਦਿਲਜੀਤ ਨੂੰ ਸਨਮਾਨਿਤ ਕੀਤਾ, ਬਲਕਿ ਅੰਤਰਰਾਸ਼ਟਰੀ ਪਲੇਟਫਾਰਮ ਦੇ ਉੱਤੇ ਭਾਰਤੀ ਸੱਭਿਆਚਾਰ ਨੂੰ ਵੀ ਉਤਸ਼ਾਹਿਤ ਕੀਤਾ ਹੈ। ਪੰਜਾਬੀ ਗਾਇਕ Diljit Dosanjh ਦਾ ਭਾਰਤੀ ਸੱਭਿਆਚਾਰ ਦੇ ਅਨੁਸਾਰ ਸਵਾਗਤ ਹੋਣਾ ਇੱਕ ਸੱਭਿਆਚਾਰਕ ਪ੍ਰਤੀਕ ਵੀ ਹੈ ਅਤੇ ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਗਲੋਬਲ ਬ੍ਰਾਂਡ ਹੁਣ ਸਥਾਨਕ ਪਰੰਪਰਾਵਾਂ ਅਤੇ ਰੀਤੀ ਰਿਵਾਜ਼ਾਂ ਨੂੰ ਅਪਣਾਉਣ ਤੋਂ ਝਿਜਕਦੇ ਨਹੀਂ। ਇਹ ਪ੍ਰਾਪਤੀ ਸਿਰਫ ਦਿਲਜੀਤ ਦੇ ਲਈ ਇੱਕ ਨਿੱਜੀ ਜਿੱਤ ਨਹੀਂ ਹੈ, ਸਗੋਂ ਭਾਰਤੀ ਸੰਗੀਤ ਅਤੇ ਸੱਭਿਆਚਾਰ ਦੇ ਲਈ ਇੱਕ ਮਾਣ ਵਾਲਾ ਪਲ ਵੀ ਹੈ। ਪਰ ਇੱਥੇ ਇਹ ਗੱਲ ਧਿਆਨ ਦੇਣ ਵਾਲੀ ਹੈ ਕਿ ਇਹ ਵੀ ਤਾਂ ਹੀ ਮੁਮਕਿਨ ਹੋ ਸਕਿਆ ਜੇ Diljit Dosanjh ਨੇ ਦੁਨੀਆ ਭਰ ਦੇ ਵਿੱਚ ਕੀਤੇ ਆਪਣੇ ਕਨਸਰਟਸ ਦੇ ਵਿੱਚ ਪੰਜਾਬ ਅਤੇ ਭਾਰਤੀ ਸੱਭਿਆਚਾਰ ਨੂੰ ਪਹਿਲ ਦਿੱਤੀ ਹੈ। ਦਿਲਜੀਤ ਇੱਕ ਅਜਿਹੇ ਕਲਾਕਾਰ ਨੇ ਜੋ ਭਾਵੇਂ ਤੁਹਾਨੂੰ ਵਿਦੇਸ਼ੀ ਪਹਿਰਾਵੇ ਦੇ ਵਿੱਚ ਦਿਖਾਈ ਦੇਣ, ਪਰ ਉਹ ਨਾਲ ਹੀ ਨਾਲ ਆਪਣੇ ਸੱਭਿਆਚਾਰ ਨੂੰ ਵੀ ਨਹੀਂ ਭੁੱਲਦੇ ਅਤੇ ਉਸ ਨੂੰ ਨਾਲ-ਨਾਲ ਲੈ ਕੇ ਚੱਲਦੇ ਨੇ। ਜਾਂ ਕਹੋ ਕਿ ਜਿੱਥੇ ਦਿਲਜੀਤ ਉੱਥੇ ਪੰਜਾਬ। ਤਾਂ ਹੀ ਤਾਂ ਦਿਲਜੀਤ ਕਹਿੰਦਾ ਕਿ ਪੰਜਾਬੀ ਆ ਗਏ ਓਏ ਤੇ ਮੈਂ ਹਾਂ ਪੰਜਾਬ।
ਇਸ ਖਾਸ ਮੌਕੇ ਦੇ ਉੱਤੇ Diljit Dosanjh ਨੇ ਅਮਰੀਕਾ ਦੇ ਮਸ਼ਹੂਰ ਰੈਪਰ ਬਿਗ ਦ ਪਲੱਗ ਦੇ ਨਾਲ ਵੀ ਮੁਲਾਕਾਤ ਕੀਤੀ। ਦੋਵਾਂ ਕਲਾਕਾਰਾਂ ਨੇ ਸੰਗੀਤ ਅਤੇ ਸੱਭਿਆਚਾਰ ਬਾਰੇ ਗੱਲਬਾਤ ਕੀਤੀ ਅਤੇ ਭਵਿੱਖ ਦੇ ਵਿੱਚ ਇਕੱਠੇ ਕੰਮ ਕਰਨ ਦਾ ਸੰਕੇਤ ਦਿੱਤਾ। ਦਿਲਜੀਤ ਦੀ ਇਹ ਮੁਲਾਕਾਤ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਦਾ ਵਿਸ਼ਾ ਬਣੀ ਰਹੀ। ਇਹ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਦਿਖਾਈ ਦਿੱਤੀਆਂ, ਲੋਕਾਂ ਨੇ ਇੱਕ ਦੂਜੇ ਦੇ ਨਾਲ ਸ਼ੇਅਰ ਕੀਤੀਆਂ, ਜਿਸ ਕਾਰਨ ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਨਵੇਂ ਸਹਿਯੋਗ ਬਾਰੇ ਉਤਸੁਕਤਾ ਵੀ ਵੱਧ ਗਈ। Diljit Dosanjh ਦਾ Apple Music Studios ਦੇ ਵਿੱਚ ਸਵਾਗਤ ਹੋਣਾ ਭਾਰਤੀ ਸੰਗੀਤ ਉਦਯੋਗ ਦੇ ਲਈ ਇੱਕ ਵੱਡਾ ਮੀਲ ਦਾ ਪੱਥਰ ਵੀ ਹੈ। ਇਹ ਸਾਬਤ ਕਰਦਾ ਹੈ ਕਿ ਭਾਰਤੀ, ਖਾਸ ਤੌਰ ਦੇ ਉੱਤੇ ਪੰਜਾਬੀ ਕਲਾਕਾਰ ਹੁਣ ਸਿਰਫ ਬਾਲੀਵੁੱਡ ਜਾਂ ਫਿਰ ਖੇਤਰੀ ਸਰਕਟਾਂ ਤੱਕ ਹੀ ਸੀਮਤ ਨਹੀਂ, ਸਗੋਂ ਉਹ ਅੰਤਰਰਾਸ਼ਟਰੀ ਪਲੇਟਫਾਰਮਾਂ ਦੇ ਉੱਤੇ ਵੀ ਆਪਣੀ ਪਛਾਣ ਮਜ਼ਬੂਤ ਕਰ ਰਹੇ ਨੇ। ਪਰ ਇਸ ਸਭ ਦੇ ਬਾਵਜੂਦ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਿਸ ਕਰਕੇ ਪੰਜਾਬੀਆਂ ਦਾ ਦਿਲ ਦੁਖੀ ਵੀ ਹੁੰਦਾ ਹੈ ਅਤੇ ਕਈ ਤਰ੍ਹਾਂ ਦੇ ਸਵਾਲ ਵੀ ਕਰਦਾ ਹੈ, ਜਿਵੇਂ ਕਿ Diljit Dosanjh ਦੀਆਂ ਦੋ ਫਿਲਮਾਂ ਨੂੰ ਭਾਰਤ ਦੇ ਵਿੱਚੋਂ ਬੈਨ ਕਰਨਾ। ਹਾਲਾਂਕਿ ਇਹਨਾਂ ਦੇ ਵਿੱਚੋਂ ਇੱਕ Sardaar ji three ਤਾਂ ਪਾਕਿਸਤਾਨੀ ਕਲਾਕਾਰਾਂ ਨੂੰ ਫਿਲਮ ਦੇ ਵਿੱਚ ਕਾਸਟ ਕਰਨ ਕਰਕੇ ਭਾਰਤ ਵਿੱਚ ਰਿਲੀਜ਼ ਨਹੀਂ ਹੋ ਪਾਈ। ਅਸੀਂ ਇਹ ਸਮਝਦੇ ਹਾਂ ਕਿ ਬਹੁਤ ਸਾਰੇ ਭਾਰਤੀ ਲੋਕਾਂ ਦੇ ਸੈਂਟੀਮੈਂਟ ਸੀ, ਜਾਂ ਕਹੋ ਕਿ ਸਰਕਾਰ ਦੀਆਂ ਪਾਲਿਸੀਜ਼ ਜਾਂ ਉਹਨਾਂ ਨੇ ਜੋ ਪਾਕਿਸਤਾਨ ਦੇ ਉੱਪਰ ਰੁਕਾਵਟਾਂ ਲਗਾਈਆਂ ਸੀ, ਜੋ ਬੈਨ ਲਗਾਏ ਸੀ, ਉਹਨਾਂ ਦਾ ਇੱਕ ਹਿੱਸਾ ਇਹ ਸੀ ਕਿ ਜਿਸ ਕਾਰਨ ਇਸ ਫਿਲਮ ਨੂੰ ਵੀ ਇਹ ਖਾਮਿਆਜਾ ਭੁਗਤਣਾ ਪਿਆ। ਹਾਲਾਂਕਿ ਫਿਲਮ ਦੀ ਟੀਮ ਅਤੇ Diljit Dosanjh ਵੱਲੋਂ ਇਹਨਾਂ ਭਾਵਨਾਵਾਂ ਦੀ ਵੀ ਕਦਰ ਕੀਤੀ ਗਈ ਅਤੇ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ। ਪਰ ਦੂਜੇ ਪਾਸੇ ਪੰਜਾਬ ਪਚਾਨਵੇਂ, ਪੰਜਾਬ ਉੱਨੀ ਸੌ ਪਚਾਨਵੇਂ ਨੂੰ ਸ਼ਾਰਟ ਕਰਕੇ ਪੰਜਾਬ ਪਚਾਨਵੇਂ, ਇਸ ਨੂੰ ਲੈ ਕੇ ਦਰਸ਼ਕਾਂ, ਦਿਲਜੀਤ ਅਤੇ ਫਿਲਮ ਦੀ ਪੂਰੀ ਟੀਮ ਦੇ ਦਿਲਾਂ ਦੇ ਵਿੱਚ ਰੋਸ ਜ਼ਰੂਰ ਹੈ, ਕਿਉਂਕਿ ਇਹ ਫਿਲਮ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਆਧਾਰਿਤ ਹੈ। ਪਰ ਸੈਂਸਰ ਬੋਰਡ ਅਤੇ ਕੁਝ ਰਾਜਨੀਤਿਕ ਸੰਗਠਨਾਂ ਨੇ ਇਸ ਦੀ ਰਿਲੀਜ਼ ਦੇ ਉੱਤੇ ਇਤਰਾਜ਼ ਜਤਾਇਆ ਅਤੇ ਰੋਕ ਲਗਾਈ ਹੈ। ਇਹ ਦੋਸ਼ ਲਗਾਇਆ ਗਿਆ ਹੈ ਕਿ ਫਿਲਮ ਦੇ ਵਿੱਚ ਪੰਜਾਬ ਦੇ ਸੰਵੇਦਨਸ਼ੀਲ ਸਮੇਂ ਨੂੰ ਇਸ ਤਰੀਕੇ ਦੇ ਨਾਲ ਦਰਸਾਇਆ ਗਿਆ ਹੈ ਜੋ ਰਾਜਨੀਤਿਕ ਅਤੇ ਭਾਈਚਾਰਕ ਭਾਵਨਾਵਾਂ ਨੂੰ ਭੜਕਾ ਸਕਦਾ ਹੈ। ਹਾਲਾਂਕਿ ਫਿਲਮ ਦੇ ਨਾਲ ਜੁੜੇ ਸਾਰੇ ਕਲਾਕਾਰਾਂ ਦਾ, ਫਿਲਮ ਮੇਕਰਸ ਦਾ ਇਹ ਕਹਿਣਾ ਹੈ ਕਿ ਫਿਲਮ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਹੈ ਜਾਂ ਫਿਲਮ ਨੂੰ ਉਸ ਤਰੀਕੇ ਦੇ ਨਾਲ ਨਹੀਂ ਬਣਾਇਆ ਗਿਆ ਜੋ ਕਿ ਇਹ ਇਸ ਤਰੀਕੇ ਦੀਆਂ ਭਾਵਨਾਵਾਂ ਨੂੰ ਭੜਕਾ ਸਕੇ। ਅਤੇ ਦਿਲਜੀਤ ਦੀ ਗੱਲ ਕੀਤੀ ਜਾਵੇ ਤਾਂ ਇਹ ਜਾਣਕਾਰੀ ਵੀ ਸਾਹਮਣੇ ਆਈ ਕਿ Diljit Dosanjh ਨੇ ਇਸ ਫਿਲਮ ਦੇ ਲਈ ਕੋਈ ਵੀ ਪੈਸਾ ਚਾਰਜ ਨਹੀਂ ਕੀਤਾ।
ਕਿਉਂਕਿ ਉਹ ਸਿਰਫ ਚਾਹੁੰਦਾ ਸੀ ਕਿ ਅਨੇਕਾਂ ਲੋਕਾਂ ਦੇ ਲਈ ਇਨਸਾਫ ਦੀ ਲੜਾਈ ਲੜਨ ਵਾਲੇ ਅਸਲ ਹੀਰੋ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਕਹਾਣੀ ਘਰ ਘਰ ਪਹੁੰਚ ਸਕੇ ਅਤੇ ਉਹ ਇਸ ਦਾ ਹਿੱਸਾ ਬਣਿਆ। ਇਸ ਦੇ ਲਈ ਉਹ ਖੁਦ ਨੂੰ ਵਡਭਾਗਾ ਸਮਝਦਾ। ਤੁਹਾਡਾ Diljit Dosanjh ਦੀ ਇਸ ਨੇਕ ਦਿਲੀ, ਉਸ ਦੀ ਮਿਹਨਤ ਅਤੇ ਤਰੱਕੀ ਨੂੰ ਲੈ ਕੇ ਕੀ ਕਹਿਣਾ ਹੈ? ਆਪਣੀ ਰਾਏ ਸਾਡੇ ਨਾਲ ਕਮੈਂਟਾਂ ਜ਼ਰੀਏ ਜ਼ਰੂਰ ਸਾਂਝੀ ਕਰਨਾ ਤੇ ਜੇ ਤੁਸੀਂ ਸਾਡੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤਾਂ ਹੁਣੇ ਕਰ ਦਿਓ। ਅਸੀਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਬਣੇ ਰਹੋ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ, ਸਤਿ ਸ਼੍ਰੀ ਅਕਾਲ।